ਸਾਡੇ ਅਮਰ ਅਮਰਸਰ ਪੁਲਿਸ ਦੇ ਐਸਪੀ ਸ਼੍ਰੀ ਵਿਮਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇਥੇ ਅਮਰਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਦੇ ਕੇਸ ਦਰਜ ਕਰਕੇ ਉਹਨੂੰ ਫੋਲੋਅ ਅਪ ਕਰਕੇ ਇੱਕ ਜਿਹੜਾ ਵਿਅਕਤੀ ਹੈ ਲਖਵਿੰਦਰ ਸਿੰਘ ਉਰਫ ਲਖਾ ਖੇਮ ਕਰਨ ਵਾਸੀ ਤਰਨਤਾਰਨ ਉਹਨੂੰ ਉਥੋਂ ਖੇਮ ਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਕਿੰਨਾਂ ਕਦ ਕਿਹੜੀ ਜਗ੍ਹਾ ਤੋਂ ਤੇ ਉਹ ਤੇ ਬਰਾਮਦ ਹੋਈ ਜੀ ਨਾ ਰਹੀ ਖੇਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋਰੇ ਹੈਗਾ ਬੇਟਾ ਸਰ ਇਹ ਕਿਹੜੇ ਆਪਾਂ ਯਾਦ ਨਹੀਂ ਜਰਾਜੀ ਦਾ ਮਾਮਲਾ ਕਿਹੜੀ ਐਫ ਆਈ ਆਰ ਦਾ ਹਿੱਸਾ ਆ ਇਹ ਨਵੀਂ ਐਫ ਆਈ ਆਰ ਦਾ ਜੀ 130 ਨੰਬਰ ਐਫ ਆਈ ਆਰ ਆ ਇਹ ਕੱਲ ਦਰਜ ਹੋਈ ਆ 21 23 25 62 ਐਨ ਡੀ ਪੀ ਐਸ ਐਥਾਨਾ اسلام ਆਬਾਦ ਅਮਰਸਾ ਜਿਹੜੇ ਖੇ ਕਿ ਤੋਂ ਆਹੀ ਪਾਕਿਸਤਾਨ ਕੇਸ ਹੋਦਾ ਰਿਹਾ ਹੈ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲ ਰਿਹਾ ਹੈਗਾ ਜੀ ਉਹ ਉਹ ਨੇ ਉਹ ਨੇ ਸਪਲਾਈ ਕੀਤੀ ਸਰ ਇਸ ਮਾਰਕੀਟ ਦੇ ਬਾਰੇ ਕਿੰਨੀ ਹੈ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਅਸੀਂ ਕਿ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਦੇ ਨਾਲ ਵੇਚਣਾ ਅਸੀਂ ਡਿਸਟਰਾਏ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਬਾਜੂ ਜੀ ਇਹ ਸਰ ਇੱਕ ਇੱਕਦੋ ਅਸੀਂ ਕਿਸ ਤਰੀਕ ਨੂੰ ਆਈ ਸੀ ਸਰ ਕਿਤੇ ਪਹੁੰਚ ਨਹੀਂ ਸਕਦਾ ਇਹ ਇੱਕ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ ਅਮਰ ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂਵ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ ਦੈਟ ਵਿਲ ਬੀ ਕੰਸੀਡਰਡ ਇਨ ਯੂਨੀਵਰਸਿਟੀ ਸਰ ਆਈਟ ਡਰੋਨ ਰਹੀ ਹੈ ਆਈਏ ਹਾਂਜੀ ਆਈਟ ਡਰੋਨ ਰਹੀ ਹੈ ਉਹ ਡੈਂਟੀ ਭਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਚਾਹੀਦੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸੌਰੀ ਵੀ ਕਾਂਟ ਡਿਸਕਸ ਇਹਨਾਂ ਦੇ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਸਰ ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ ਵਿਦੇਸ਼ੀ ਲਿੰਕ ਹੀ ਹੈ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕ ਹੀ ਆ ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਮੈਂ ਕਹਿੰਦਾ ਕਿ ਲੱਖੇ ਰੁਪਏ ਮੇਰਾ ਭੇਜਣਾ ਉਹਨਾਂ ਦਾ ਲਿੰਕ ਨਹੀਂ ਹੈ ਜੀ ਲੰਡੇ ਦਾ ਲਿੰਕ ਨਹੀਂ ਨਹੀਂ ਲੰਡੇ ਦਾ ਇਹਦੇ ਜੀ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦੇ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਕੰਮ ਕੀ ਕਰਦਾ ਹੈ ਇਹ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ ਛੇ ਕਲਾਸਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਇਹਦੇ ਖਿਲਾਫ ਪਹਿਲਾਂ ਕੋਈ ਕਦੋਂ ਦਾ ਸਰ ਇਹ ਲਿੰਕ ਕਿੱਦੇ ਲਿੰਕ ਵਿੱਚ ਆਇਆ ਜੀ ਹਾਂਜੀ ਇਹਦੇ ਲਿੰਕ ਵਿੱਚ ਆਇਆ ਹੈ ਲਿੰਕ ਦੇ ਮਤਲਬ ਕਿਹਦੇ ਥਰੂ ਮੈਂ ਮੰਨ ਲੈਂਦੇ ਹਾਂ ਅਲੀ ਜਿਹੜਾ ਫੋਰਨ ਪਾਕਿਸਤਾਨ ਚ ਬੈਠਾ ਇੰਡੀਆ ਦਾ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਡੈਟੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਤਰ੍ਹਾਂ ਜੋ ਬੀ ਇਸਟੈਬਲਿਸ਼ ਹੋਊਗਾ ਉਹਨਾਂ ਨਾਲ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਹੈ ਜੀ ਪਹਿਲੀ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਜੀ ਪਹਿਲੀ ਕੀ ਪਾਈ ਸੀ ਕੁਝ ਦਿਨ ਪਹਿਲਾਂ ਉਹਨਾਂ ਦਾ ਕੋਈ ਨਾਮ ਆਇਆ ਉਹਨਾਂ ਦਾ ਬੁਤਲਤ ਨਹੀਂ ਜੀ ਇਹ ਇਹ ਡਿਫਰੈਂਟ ਹੈ ਸਰ ਕਿਨੇ ਜਤੋਂ ਕੰਮ ਕਰਿਆ ਸੀ ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ ਅਸੀਂ ਇਹਨੂੰ ਹੁਣੇ ਫੜਿਆ ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ ਉਹਨਾਂ ਨੂੰ ਰਿਕਵਰੀ ਕਰ ਲਈ ਅਮਰਸਰ ਦੀ ਪੁਲਿਸ ਆ ਜਿਹੜੀ ਉਹ ਬਿਆਸ ਲੈ ਕੇ ਗਏ ਸੀ ਉਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ ਦੋ ਬੰਦੇ ਸੀ ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਕਾਰ ਖੋ ਗਏ ਦੋਨੇ ਬੰਦੇ ਭੱਜ ਗਏ ਸੀਗੇ ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ ਉਹਨਾਂ ਨੂੰ ਸੀ ਕਾਬੂ ਕਰ ਲਿਆ ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਬਰਚਾ ਦਰਜਾ ਤੇ ਉਹਨਾਂ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਜਾਏਗਾ ਸਰ ਇਹਨਾਂ ਕਾਬੂ ਕੀਤਾ ਹੈ ਇਹਨਾਂ ਨੂੰ ਅੰਦਰ ਇਹਨਾਂ ਨੂੰ ਅਸੀਂ ਰੂਰਲ ਅਮਸਾ ਦੇ ਏਰੀਆ ਜੰਡੇਆਲਾ ਦੇ ਨਾਲ ਕੋਥੋਂ ਬਾਪੂ ਕੀਤਾਗਾ ਤੇ ਅਸੀਂ ਕਮਿਸ਼ਨੇਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭਜੇ ਸੀ ਉਹਨਾਂ ਨੂੰ ਵਾਪਸ ਲਿਆ ਤੇ ਨਾ ਸਰ ਨਸ਼ਾ ਕਿਸੇ ਕੀ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੈ ਉਸ ਜੀ ਦਾ ਕੁਝ ਹਾਂ ਜੀ ਜੋ ਜੋ ਵੀ ਪ੍ਰਾਪਰਟੀ ਬਣੇਗੀ ਉਹਨੂੰ ਅਸੀਂ ਕਾਨੂੰਨ ਤਹਿਤ ਜਾਬਤੇ ਅਨਸਾਰ ਨੂੰ ਅਸੀਂ ਕਬਜ਼ੇ ਕਰਦੇ ਹਾਂ ਜੀ ਕੱਲ ਕਰੋ ਲੋਟ ਮੋਦੀ ਤੁਸੀਂ ਬੈਠੀ ਹਾਲੇ ਮਸਲਾ ਕੀਤਾ ਉਹਦੇ ਵਿੱਚ ਅਸੀਂ ਫਾਲੋਅ ਅਪ ਕੀਤਾ ਕੁਝ ਸਰ ਕੋਈ ਰਸਮੀ ਦੋ ਬੰਦੇ ਵਰਕਰ ਦੇ ਜੀ ਨਾਲ ਗੱਲ ਕੀਤੀ ਉਹ ਲੱਗੇ ਹੋਏ ਹੈ ਜੀ ਇਨਵੈਸਟੀਗੇਸ਼ਨ ਜਾਰੀ ਹੈ ਲੱਗੇ ਹੋਏ ਆ ਜਦੋਂ ਵੀ ਕੋਈ ਉਹਦੇ ਐਡਵਾਂਸਨ ਨੂੰ ਸੂਚਨਾ ਮਿਲੂਗੀ ਤੁਹਾਨੂੰ ਅਸੀਂ ਇੱਕ ਦੋ ਕੁੜੀਆਂ ਬੋਲ ਅਰੈਸਟ ਹੋਈਆਂ ਨੇ ਨਹੀਂ ਉਹ ਨਹੀਂ ਅਰੈਸਟ ਨਹੀਂ ਹੋਈਆਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਨਹੀਂ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ